ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਦਿਖਾਉਂਦੇ ਆਂਗੇ ਸਿੱਧੂ ਮੂਸੇਵਾਲਾ ਬਾਈ ਦਾ ਪਿੰਡ ਤੇ ਉਹਨਾਂ ਦੇ ਘਰ ਬਾਰ। ਹੁਣ ਅਸੀਂ ਸਿੱਧੂ ਮੂਸੇਵਾਲੇ ਦੇ ਪਿੰਡ ਆਏ ਸੀਗੇ ਦੇਖਣ, ਮੈਂ ਕਿਹਾ ਚਲੋ ਜਾ ਕੇ ਆਈਏ ਅੱਜ। ਤੇ ਚਲੋ ਬਾਕੀ ਚੱਲਦੇ ਆਂਗੇ, ਦਿਖਾਉਂਦੇ ਆਂਗੇ ਤੁਹਾਨੂੰ ਵੀ। ਹੁਣ ਅਸੀਂ ਉਹਨਾਂ ਦੀ ਕੋਠੀ ਦੇ ਬਾਹਰ ਆਂਗੇ। ਉਹ ਸੀ ਉਹਨਾਂ ਦੀ ਕੋਠੀ ਉੱਥੇ ਬਾਹਰਲੇ ਪਾਸੇ। ਆਹ ਸਾਹਮਣੇ ਜਿਹੜੀ ਹਵੇਲੀ ਹੈਗੀ, ਇਹ ਬਾਈ ਸਿੱਧੂ ਮੂਸੇਵਾਲੇ ਦੀ ਹੈ ਜੀ। ਦੇਖੋ, ਆਹ ਬੋਰਡ ਵੀ ਲੱਗਿਆ ਹੋਇਆ ਤੇ ਆਹ ਸਾਹਮਣੇ ਜਿਹੜੀ ਵੀਡੀਓ ਹੈਗੀ ਤੁਸੀਂ ਦੇਖ ਰਹੇ ਹੋਗੇ, ਇਹ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਬਾਹਰ ਦੀ ਹੈਗੀ। ਤੇ ਆ ਜਾਓ, ਚੱਲਦੇ ਆਂਗੇ। ਤੇ ਇੱਧਰ ਵੀ ਦੁਕਾਨਾਂ ਲੱਗਦੀਆਂ ਨੇ। ਤੇ ਆਪਾਂ ਹੁਣ ਹਵੇਲੀ ਦੇ ਅੰਦਰ ਆ ਗਏ ਤੇ ਆਹ ਬਾਈ ਦੀ ਹਵੇਲੀ ਹੈ ਇੱਧਰ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਆ ਜਾਓ ਅੰਦਰ, ਤੁਹਾਨੂੰ ਦਿਖਾਉਂਦੇ ਆਂਗੇ ਜੋ ਬਾਈ ਦਾ ਸੰਦ ਸੀਗੇ, ਟਰੈਕਟਰ ਵਗੈਰਾ, ਹੋਰ ਉਹਰਾ ਪਰਾ ਸੌ ਚੀਜ਼ਾਂ ਹੁੰਦੀਆਂ ਸੀ ਬਾਈ ਦੀਆਂ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆਂਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਨਾਲ ਜਿਹੜੇ ਫੈਨ ਨੇ ਬਾਈ ਦੇ, ਸੈਲਫੀਆਂ ਲੈ ਰਹੇ ਨੇਗੇ ਚੀਜ਼ਾਂ ਦੇ ਨਾਲ। ਆਹ ਵੀ ਹੁਣ ਕਹਿੰਦੇ ਲੈ ਕੇ ਆਏ ਸੀਗੇ। ਤੇ ਆਹ ਟਰੈਕਟਰ ਆ ਦੇਖੋ, ਝੋਟਾ ਲਿਖਿਆ ਹੋਇਆ ਹੈਗਾ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ 911। ਦੇਖੋ ਪਿੱਛੇ ਜਿਹੜੇ ਬਾਈ ਦੇ ਫੈਨ ਫੋਟੋ ਕਰਵਾ ਰਹੇ ਨਾਲ, ਤੁਹਾਨੂੰ ਦਿਖਾਉਂਦੇ ਹੈਗੇ, ਆ ਜਾਓ। ਆਹ ਸਾਹਮਣੇ ਥਾਰ ਖੜ੍ਹੀ ਹੈਗੀ ਬਾਈ ਦੀ, ਜਿੱਥੇ ਤੁਸੀਂ ਦੇਖਦੇ ਹੋ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਇਸੇ ਥਾਰ ਦੇ ਵਿੱਚ ਜਿਹੜਾ ਸਾਰਾ ਦੁਰਘਟਨਾ ਵਾਪਰੀ ਸੀ। ਪਿੱਛੇ ਖੜ੍ਹੀ ਹੈਗੀ ਥਾਰ, ਤੁਸੀਂ ਦੇਖ ਸਕਦੇ ਹੋਗੇ। ਤੇ ਆ ਜਾਓ, ਤੇ ਹੁਣ ਆਪਾਂ ਹੋਰ ਚੀਜ਼ਾਂ ਵੀ ਦੇਖਦੇ ਆਂਗੇ। ਬਾਈ ਦੀ ਫੋਟੋ ਲੱਗੀ ਹੋਈ ਹੈਗੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ ਆਪਾਂ। ਬਣੇ ਰਹੋ ਵੀਡੀਓ ਦੇ ਨਾਲ। ਆਹ ਅੰਦਰਲੇ ਪਾਸੇ ਜਿਹੜੇ ਬਾਈ ਦੇ ਬੁੱਤ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋਗੇ। ਕਾਫੀ ਜਿਹੜੇ ਫੈਨ ਨੇ ਬਾਈ ਦੇ, ਉਹ ਆਏ ਹੋਏ ਨੇਗੇ। ਤੁਸੀਂ ਦੇਖੋ, ਇਹ ਸਾਰਾ ਕੁਝ ਜਿਹੜਾ ਬਾਈ ਦਾ ਗੱਲ ਦੇਖੋ, ਬਹੁਤ ਵਧੀਆ ਬਣਾਇਆ ਹੋਇਆ ਹਾਲ, ਜਿੱਥੇ ਕਿ ਚੀਜ਼ਾਂ ਪੂਰੀ ਤਰ੍ਹਾਂ ਮੇਨਟੇਨ ਕਰਕੇ ਰੱਖੀਆਂ ਹੋਈਆਂ ਨੇਗੀਆਂ।
ਤੇ ਬਾਕੀ ਆ ਜਾਓ, ਹੁਣ ਚੱਲਦੇ ਆਂਗੇ ਉਹ ਜਗ੍ਹਾ ਦੇ ਉੱਤੇ ਜਿੱਥੇ ਕਿ ਸੰਸਕਾਰ ਕੀਤਾ ਗਿਆ ਸੀਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆਂਗੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਹਵੇਲੀ ਬਣੀ ਹੋਈ ਹੈਗੀ। ਤੇ ਆ ਜਾਓ, ਬਾਕੀ ਚੱਲਦੇ ਆਂਗੇ ਆਪਾਂ। ਜਿੱਦਾਂ ਵੀ ਬਣੇ ਰਹੋ ਵੀਡੀਓ ਦੇ ਨਾਲ, ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇੱਥੇ ਬਾਈ ਦੀ ਜਿਹੜੀ ਕੋਠੀ ਆ, ਹਵੇਲੀ ਬਣੀ ਹੋਈ ਆ, ਉਹਦੇ ਬਾਹਰ ਇਹ ਚੀਜ਼ਾਂ ਤੁਹਾਨੂੰ ਲੱਗੀਆਂ ਹੋਈਆਂ ਦਿਖ ਜਾਣਗੀਆਂ। ਇਹਨਾਂ ਦਾ ਰੁਜ਼ਗਾਰ ਵੀ ਇੱਥੋਂ ਚੱਲਦਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇੱਕ ਛੋਟੀ ਜਿਹੀ ਮਾਰਕੀਟ ਉਰੇ ਪੂਰੀ ਬਣਾਈ ਹੋਈ ਹੈਗੀ, ਬਿਲਕੁਲ ਹਵੇਲੀ ਦੇ ਸਾਹਮਣੇ। ਤੁਸੀਂ ਦੇਖ ਸਕਦੇ ਹੋਗੇ ਮਾਰਕੀਟ ਜਿਹੜੀ ਪੂਰੀ ਬਣਾਈ ਹੋਈ ਆ। ਤੇ ਆ ਇੱਧਰ ਪਾਰਕਿੰਗ ਹੈਗੀ। ਤੇ ਦੇਖੋ, ਇਹ ਪੂਰੀ ਪਾਰਕਿੰਗ ਬਣੀ ਹੋਈ ਹੈਗੀ। ਹੁਣ ਆਪਾਂ ਉਹ ਜਗ੍ਹਾ ਤੇ ਪਹੁੰਚ ਗਏ ਜਿੱਥੇ ਕਿ ਸਿੱਧੂ ਬਾਈ ਦਾ ਸੰਸਕਾਰ ਕੀਤਾ ਸੀਗਾ। ਤੇ ਆਜੋ, ਤੁਹਾਨੂੰ ਦਿਖਾਉਂਦੇ ਆ ਇਹ ਜਗ੍ਹਾ ਉਹ। ਆ ਤੁਸੀਂ ਦੇਖ ਰਹੇ ਹੋਗੇ ਜਿਹੜਾ ਸਾਹਮਣੇ ਇਹ ਜਿਹੜਾ ਬੁੱਤ ਲੱਗਿਆ ਹੋਇਆ ਹੈਗਾ, ਇੱਥੇ ਬਾਈ ਦਾ ਸੰਸਕਾਰ ਕੀਤਾ ਗਿਆ ਸੀਗਾ। ਤੇ ਇਹ ਸਾਰੀ ਜਗ੍ਹਾ ਇਹਨਾਂ ਦੀ ਉਹ ਸੀਗੀ, ਇਹ ਜਿਹੜੀ ਜਿੱਥੇ ਖੇਤ ਸੀ ਇਹਨਾਂ ਦਾ, ਟਾਹਲੀ ਵਾਲੇ ਖੇਤ ਦਾ ਜ਼ਿਕਰ ਕੀਤਾ ਸੀ ਵੀਰ ਨੇ ਗੀਤ ਦੇ ਵਿੱਚ। ਤਾਂ ਆਹ ਉਹ ਸਾਹਮਣੇ ਟਾਹਲੀ ਆ ਜਿਹਦਾ ਜ਼ਿਕਰ ਕੀਤਾ ਸੀਗਾ। ਤੇ ਦੇਖੋ, ਇੱਥੇ ਸੰਸਕਾਰ ਕੀਤਾ ਸੀ, ਬੁੱਤ ਲਾਤਾ ਇੱਥੇ, ਤੇ ਬਾਕੀ ਇੱਕ ਛੋਟਾ ਬੁੱਤ ਲਾਇਆ ਹੋਇਆ ਹੈਗਾ। ਤੇ ਹੁਣ ਇਹਦੀ ਚੱਲ ਰਿਹਾ ਹੈਗਾ ਹਜੇ ਕੰਮ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜਿਹੜਾ ਹੋਇਆ ਤਾਂ ਬਹੁਤ ਮਾੜੀ ਹੋਤੀ, ਬਹੁਤ ਮਾੜੀ ਘਟਨਾ ਵਾਪਰੀ ਸੀਗੀ ਇਹ ਜਿਹੜਾ ਤੁਸੀਂ ਦੇਖ ਰਹੇ ਹੋਗੇ। ਤੇ ਉਹ ਸਾਹਮਣੇ ਹੈ ਜੀ ਜਗ੍ਹਾ ਬਣੀ ਹੋਈ, ਦੇਖੋ। ਤੇ ਹੁਣ ਆਪਾਂ ਚੱਲਦੇ ਆਂਗੇ ਤੇ ਦੇਖਦੇ ਆਂਗੇ। ਬਾਕੀ ਤੁਸੀਂ ਵੀਡੀਓ ਦੇਖੀ, ਤੁਹਾਨੂੰ ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ। ਵੀਡੀਓ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਆ ਕੇ ਇੱਥੇ ਦੇਖ ਲੈ। ਇੱਥੇ ਵੀ ਦੇਖੋ ਜਿਹੜੀਆਂ ਦੁਕਾਨਾਂ ਨੇਗੀਆਂ ਬਾਈ ਦੀ, ਜਿਹੜੀ ਜਿੱਥੇ ਸੰਸਕਾਰ ਹੋਇਆ ਸੀ, ਬੁੱਤ ਲੱਗਿਆ ਹੋਇਆ, ਉਹਦੇ ਸਾਹਮਣੇ ਵੀ ਬਿਲਕੁਲ ਇਹ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇਗੀਆਂ। ਇੱਥੇ ਵੀ ਬਾਈ ਦੇ ਨਾਲ ਰਿਲੇਟਡ ਹੀ ਚੀਜ਼ਾਂ ਨੇ ਜਿਹੜੀਆਂ ਉਹ ਮਿਲਦੀਆਂ ਨੇਗੀਆਂ, ਛੱਲੇ ਹੋ ਗਏ, ਹੋਰ ਚੀਜ਼ਾਂ ਹੋ ਗਈਆਂ। ਤੇ ਦੇਖੋ, ਤੇ ਦੇਖ ਲਓ ਬਾਕੀ ਤੁਸੀਂ, ਇਹ ਸਿਰੇ ਤੋਂ ਲੈ ਕੇ ਸਿਰੇ ਤੱਕ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ ਇੱਥੇ। ਦੇਖੋ, ਇਹ ਸਾਰਾ ਸਮਾਨ ਆ ਜਿਹੜਾ ਤੁਹਾਨੂੰ ਬਾਈ ਦੇ ਨਾਲ ਹੀ ਰਿਲੇਟਡ ਸਾਰਾ ਸਮਾਨ ਉਹੀ ਮਿਲੂਗਾ ਇੱਥੋਂ। ਤੇ ਦੇਖੋ ਬਾਕੀ ਇਧਰੋਂ ਮੇਨ ਰੋਡ ਆ ਰਿਹਾ ਹੈਗਾ ਉਹ, ਇਹ ਮੇਨ ਰੋਡ ਦੇ ਉੱਪਰ ਹੀ ਆ ਜਗ੍ਹਾ ਬਣੀ ਹੋਈ ਇਹ। ਵੀਰੇ, ਆਹ ਚੌਂਕ ਹੈਗਾ ਉਹ ਜਿੱਥੇ ਕਿ ਸਿੱਧੂ ਮੂਸੇ ਵਾਲੇ ਬਾਈ ਦੇ ਗੋਲੀਆਂ ਚਲਾਈਆਂ ਸੀ।
ਆਹ ਸਾਹਮਣੇ ਜਿਹੜੇ ਆ ਗੋਲੀਆਂ ਦੇ ਨਿਸ਼ਾਨ ਨੇ, ਤੁਸੀਂ ਦੇਖ ਰਹੇ ਹੋਗੇ। ਆਹ ਜਿਹੜਾ ਲੱਗੇ ਹੋਏ ਨੇ ਨਾ ਵਿੱਚ ਆ ਗੋਲ ਗੋਲ ਜੇ, ਆਹ ਗੋਲੀਆਂ ਦੇ ਨਿਸ਼ਾਨ ਹੀ ਨੇ। ਆਹ ਵਿੱਚ ਜਿਹੜੇ ਗੋਲ ਗੋਲ ਨਾ, ਇਹ ਗੋਲੀਆਂ ਦੇ ਨਿਸ਼ਾਨ ਨੇਗੇ। ਇੱਥੇ ਆਹ ਸਾਹਮਣੇ ਆਹ ਚੌਂਕ ਆ, ਜਿੱਥੇ ਤੁਹਾਨੂੰ ਦਿਖਾਉਂਦੇ ਆਂਗੇ, ਜਿੱਥੇ ਕਿ ਗੱਡੀ ਘੇਰ ਕੇ ਉਹਦੇ ਤੇ ਗੋਲੀਆਂ ਚਲਾਈਆਂ ਤੀਆਂ ਗਈਆਂ। ਤੇ ਆਜੋ, ਆਹੀ ਉਹ ਜਗ੍ਹਾ ਗੀ ਜਿੱਥੇ ਕਿ ਤੁਸੀਂ ਦੇਖ ਸਕਦੇ ਹੋਗੇ ਗੋਲੀਆਂ ਚੱਲੀਆਂ ਤੀਗੀਆਂ। ਆਹ ਜਗ੍ਹਾ ਕ੍ਰੋਸ ਬਣਿਆ ਹੋਇਆ ਜਿੱਥੇ ਇੱਥੇ ਗੱਡੀ ਰੁਕੀ ਸੀਗੀ ਉਹ। ਆਹ ਕ੍ਰੋਸ ਦੇ ਉੱਤੇ ਥਾਰ ਗੱਡੀ ਹੈ ਜਿਹੜੀ, ਉਹਦੇ ਗੋਲੀਆਂ ਚੱਲੀਆਂ ਤੀਆਂ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੰਧ ਦੇ ਉੱਪਰ ਵੀ ਗੋਲੀਆਂ ਦੇ ਨਿਸ਼ਾਨ ਨੇਗੇ। ਆਹ ਕੰਧ ਦੇ ਉੱਪਰ ਵੀ ਗੋਲੀਆਂ ਦੇ ਨਿਸ਼ਾਨ ਨੇਗੇ। ਤੇ ਆਹ ਸਾਹਮਣੇ ਜਿਹੜਾ ਕ੍ਰੋਸ ਆ, ਇੱਥੇ ਥਾਰ ਗੱਡੀ ਘੇਰ ਕੇ ਗੋਲੀਆਂ ਚਲਾਈਆਂ ਸੀ। ਆਹ ਚੌਂਕ ਹੈ, ਇਹ ਜਵਾਹਰਕੇ ਪਿੰਡ ਆ ਵੀਰੇ, ਇਹ ਜਵਾਹਰਕੇ ਪਿੰਡ ਹੈਗਾ, ਤੁਸੀਂ ਦੇਖ ਸਕਦੇ ਹੋਗੇ।